ਜੇ ਤੂੰ ਮੇਰੀ ਚਾਚੀ ਵੇਖ ਲਈ ਨਾ, ਹੁਣ ਮੈਨੂੰ ਨਾ ਕਹੀਂ ਕਿ ਮੈਂ ਨਹੀਂ ਵੇਖੀ ਤੇਰੀ ਚਾਚੀ, ਮੈਂ ਨਹੀਂ ਵੇਖੀ ਤੇਰੀ ਚਾਚੀ, ਮੈਂ ਨਹੀਂ ਵੇਖੀ ਤੇਰੀ ਚਾਚੀ। ਵੇਖ ਲਈ ਨਾ ਤੂੰ ਬਸ, ਐਨਾ ਕੀ ਸੀ ਨਾ, ਠੀਕ ਆ, ਹੁਣ ਵੇਖ ਲਈ ਨਾ ਤੂੰ ਮੇਰੀ ਚਾਚੀ ਬਸ। ਜੇ ਤੂੰ ਇਹ ਵਲੌਗ ਵੇਖਣੀ ਹੈ ਨਾ, ਜ਼ਰੂਰ ਵੇਖੀ, ਨਾਲੇ ਪੂਰਾ ਵਲੌਗ ਵੇਖੀ।
ਦੁੱਖ ਵਾਲਾ ਇਹ ਵੀ ਉਹ ਮੋੜਵੀਂ ਮਕਾਣ ਆਪਣੇ ਵਿੱਚ ਇੱਕ ਰਸਮ ਹੈ ਵੀ ਮੋੜਵੀਂ ਮਕਾਣ ਆਉਂਦੇ ਹੁੰਦੇ ਨੇ ਨਾਨਕਿਆਂ ਦੇ, ਹਨਾ, ਪੇਕਿਆਂ ਦੇ, ਜਿਹੜਾ ਮਤਲਬ ਜਨਾਨੀ ਪੂਰੀ ਹੁੰਦੀ ਹੈ ਜਾਂ ਹਨਾ। ਤੇ ਹੁਣ ਭੂਆ ਜੀ ਦੀ ਡੈਥ ਹੋਈ ਹੈ, ਤਾਂ ਕਰਕੇ ਉਹਨਾਂ ਸਾਰਿਆਂ ਨੇ, ਹਨਾ, ਬੰਦਿਆਂ ਦੇ ਵੀ ਆਉਂਦੇ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਨਵੇਂ ਵਲੋਗ ਦੀ ਸ਼ੁਰੂਆਤ ਹੋ ਰਹੀ ਹੈ ਆਦਿਰਾਜ ਤੋਂ। ਐ ਨੋਈਆਂ ਨੋਈਆਂ ਕਰ ਰਿਹਾ ਸੀ, ਰੋਂਦਾ ਪਿਆ ਸੀ ਤੇ ਹੁਣ ਮੈਂ ਚੱਕਿਆ ਤੇ ਹੁਣ ਚੁੱਪ ਕਰ ਗਿਆ। ਹੁਣ ਲਾਈਟ ਵੇਖ ਕੇ ਖੁਸ਼ ਹੁੰਦਾ ਪਿਆ। ਤੇ ਅੱਜ ਸਾਡੇ ਬਾਹਰ ਨਾ ਗਲੀ ਦੇ ਵਿੱਚ ਇੱਕ ਸ਼ਰਾਬੀ ਡਿੱਗਿਆ ਪਿਆ। ਵਾਹ, ਮੰਮੀ ਚਲ ਗਿਆ।
ਚਲਾ ਗਿਆ, ਚਲਾ ਗਿਆ, ਉਹ ਗਿਆ ਉਧਰ।
ਇਹ ਸਾਰੇ ਇਕੱਠੇ ਹੋਏ ਸੀ, ਮੋਰਚਾ ਦਿੱਤਾ ਇਹਨਾਂ ਨੇ ਸ਼ਰਾਬੀ ਭਜਾਉਣ ਦਾ।
ਭੱਜ ਗਿਆ ਉਹ ਦਾ- ਗੋਲੂ ਨੇ ਚੱਕ ਕੇ ਸੱਟਿਆ ਪਰੇ।
ਚਲਾ ਗਿਆ,
ਹਾਂ।
ਚਲਾ ਗਿਆ ਲੱਗਦਾ। ਤੇ ਇੱਧਰ ਵੇਖੋ,
ਨਹੀਂ, ਗੋਲੂ ਨੇ ਉਹ ਚੱਕ ਕੇ ਉੱਥੇ ਲੈ ਗਿਆ ਨਾ, ਉੱਥੋਂ ਆਪੇ ਹੀ ਨਿਕਲ ਗਿਆ ਤੇ ਇਹ ਮਾਰਨ ਲੱਗਾ ਸੀ ਉਹਨੂੰ ਤੇ ਬ- ਆਪੇ ਮਾਰ ਦੇਣਾ, ਚੰਗਾ ਭਲਾ ਹੋ ਕੇ ਤੁਰ ਗਿਆ।
ਹਾਂ, ਲੈ ਦੱਸ, ਪਹਿਲਾਂ ਐਵੇਂ ਹੀ ਲਿਟਿਆ ਸੀ।
ਫੜਾਈ ਆ ਵੀ ਆਦੀ ਵੀ ਆ ਆ ਕਿੱਥੇ ਆਦੀ?
ਕੌਣ ਕਹਿੰਦੇ?
ਉਹ ਕਹਿੰਦੀ ਵੀ ਸੁ- ਸੁਨੀਤਾ ਆਪਣੀ ਹਾਂ ਵੇ ਆਦੀ।
ਅੱਛਾ, ਤੇ ਇਹਨਾਂ ਨੇ ਚੱਕ ਲਿਆ ਹੁਣ ਮੰਮੀ ਨੇ। ਤੇ ਅਸੀਂ ਅੱਜ ਬਹੁਤ ਸਾਰਾ ਦਿਨ ਬਿਜ਼ੀ ਸੀ। ਅਸੀਂ ਅੱਜ ਸਾਰੇ ਕੱਪੜੇ ਧੋਏ ਨੇ ਮੋਟੇ ਸਰਦੀ 'ਚ ਪਾਉਣ ਵਾਲੇ ਕੱਢ ਕੇ, ਤੇ ਕੁਛ ਹੈ ਬਾਹਰ ਪਏ ਨੇ, ਇਹ ਦੇਖੋ, ਕੁਛ ਇੱਧਰ ਹੈ ਤਹਿ ਲੱਗਦੇ ਪਏ ਨੇ। ਤੇ ਇਹ ਸਾਰੇ ਕੱਪੜੇ ਅਸੀਂ ਧੋਏ ਨੇ ਤੇ ਹੁਣ ਤਹਿ ਕਰਨ ਲੱਗੇ ਸੀ। ਤੇ ਕੱਲ ਹੈ ਖਾਸ ਦਿਨ, ਕਿਉਂਕਿ ਕੱਲ ਕੀ ਕਹਿੰਦੇ ਨੇ, ਖਾਸ ਨਹੀਂ ਹੈਗਾ। ਅੱਛਾ ਚੱਲ, ਖਾਸ ਨਹੀਂ ਹੈਗਾ ਵੈਸੇ ਵੀ, ਉਹ ਕਹਿੰਦੇ ਨੇ ਨਾ ਵੀ ਹਾਂ ਦੁੱਖ ਵਾਲਾ ਹੀ ਹੈ ਵੀ ਉਹ ਮੋੜਵੀਂ ਮਕਾਣ ਆਪਣੇ ਵਿੱਚ ਇੱਕ ਰਸਮ ਹੈ ਵੀ ਮੋੜਵੀਂ ਮਕਾਣ ਆਉਂਦੇ ਹੁੰਦੇ ਨੇ ਨਾਨਕਿਆਂ ਦੇ, ਹਨਾ, ਪੇਕਿਆਂ ਦੇ, ਜਿਹੜਾ ਮਤਲਬ ਜਨਾਨੀ ਪੂਰੀ ਹੁੰਦੀ ਹੈ ਜਾਂ ਹਨਾ। ਤੇ ਹੁਣ ਭੂਆ ਜੀ ਦੀ ਡੈਥ ਹੋਈ ਹੈ, ਤਾਂ ਕਰਕੇ ਉਹਨਾਂ ਸਾਰਿਆਂ ਨੇ, ਹਨਾ, ਬੰਦਿਆਂ ਦੇ ਵੀ ਆਉਂਦੇ ਹੈ। ਹਾਂ, ਅੱਛਾ। ਤੇ ਉਹ ਫਿਰ ਮਤਲਬ ਇਕੱਠ ਹੁੰਦਾ ਤੇ ਰੋਟੀ ਪਾਣੀ ਖਵਾਉਂਦੇ ਨੇ, ਆ ਕੇ ਸੋਗ ਕਰਨ ਆਉਂਦੇ ਨੇ। ਤੇ ਉਹਨਾਂ ਨੇ ਹੁਣ ਉਹ ਕੱਲ੍ਹ ਉਸ ਟਾਈਮ ਮਤਲਬ ਕੱਲ੍ਹ ਦਾ ਦਿਨ ਹੈ ਅਸੀਂ ਰੱਖਿਆ ਵੀ ਜਿਹੜਾ ਸਾਰਿਆਂ ਨੂੰ ਉਹਨਾਂ ਨੂੰ ਬੁਲਾਉਣਾ ਤੇ ਸੋਗ ਵਗੈਰਾ ਕਰਦੇ ਨੇ, ਇਹ ਰਸਮ ਕਰਦੇ ਨੇ ਮੋੜਵੀਂ ਮਕਾਣ ਦੀ।
ਤੇ ਉਹਨਾਂ ਨੇ ਆਣਾ ਸਾਰਿਆਂ ਨੇ। ਤੇ ਇੱਧਰ ਹੁਣ ਕਾਕਾ
ਦਾਦੀ ਨੇ ਦਾਦੀ ਨੇ
ਦਾਦੀ ਕੋਲ। ਤੇ ਨੰਨੂ ਅੱਜ ਮੈਂ ਸਰਪ੍ਰਾਈਜ਼ ਹੋ ਗਈ ਅੱਜ ਜਦੋਂ ਨੰਨੂ ਆਈ ਨਾ, ਕੱਪੜੇ ਚੇਂਜ ਕਰਕੇ ਆਪਣੇ ਸਕੂਲ ਦਾ ਕੰਮ ਕਰ ਰਿਹਾ ਸੀ, ਹੈ ਨਾ ਕਾਕੇ?
ਬਸ ਇੱਕ ਕਾਪੀ ਦਾ ਸ਼ਰਤ ਹੈ, ਉਹਦਾ ਮੈਂ ਰਾਤੀ ਕਰਾਂਗੀ।
ਅੱਛਾ, ਬਾਕੀ ਸਾਰਾ ਕਰ ਲਿਆ?
ਤਿੰਨੋਂ ਕਾਪੀਆਂ ਦਾ। ਮੰਮਾ ਹੁਣ ਮੈਨੂੰ ਚਾਰਾਂ ਚਾਰਾਂ ਕਾਪੀਆਂ ਕੱਢੋ, ਅਮ, ਸਾਰੀਆਂ ਵੇ- ਵਿੱਚ ਰੱਖ ਦਿਆ ਕਰੋ। ਜਦੋਂ ਹੋਮਵਰਕ ਕਰਕੇ ਫੇਰ ਰੱਖ ਦਿਆ ਕਰੋ।
ਠੀਕ ਹੈ,
ਮੰਮਾ, ਇੱਧਰ ਵੇਖਿਓ।
ਠੀਕ ਹੈ। ਹੈਂ, ਨਵੀਂ ਹੈ ਵਾਲੀ ਵਿੱਚ ਰੱਖਣੀ ਕੋਟੀ। ਹਾਂ, ਇਹ ਵੀ ਨਵੀਂ ਹੈ। ਕਿਹੜਾ ਕੋਨੀ ਐਨੀ ਪਾਈ ਹੈ? ਹਾਂ, ਇਹ ਇੱਕ ਇਹ ਇਹ ਤੇ ਇੱਕ ਉਹ ਵਾਲੀ ਜੈਕਟ ਜੀ ਹੈ, ਤਿੰਨੇ ਵਿੱਚ ਰੱਖ ਦੇ।
ਮੰਮਾ, ਮੰਮਾ, ਇਹਨੂੰ ਦਬਾ ਕੇ ਵੇਖਿਓ।
ਉਹ ਖਰਾਬ ਹੋ ਗਿਆ, ਮੈਨੂੰ ਪਤਾ ਹੈ, ਖਰਾਬ ਹੋ ਗਿਆ।
ਖਰਾ ਬਹੁਤ ਗੁਲਗੁਲਾ ਜਿਹਾ ਲੱਗ ਰਿਹਾ ਹੈ।
ਹਾਂ, ਕੇਲਾ ਕੇਲਾ। ਤੇ ਬਸ ਹੁਣ ਇਹ ਕੱਪੜੇ ਕੁੱਪੜੇ ਲਾਂਦੇ ਪਏ ਸੀ ਤੈ ਸਾਰੇ। ਹਾਂਜੀ, ਤੇ ਹੁਣ ਡੈਡੀ ਮੰਡੀ ਗਏ ਸੀ ਵੀ ਸਮਾਨ ਸਮੂਨ ਲੈ ਕੇ ਆਏ ਨੇ ਇੱਧਰ, ਸਬਜ਼ੀ ਭਾਜੀ ਲੈ ਕੇ ਆਏ ਨੇ ਜਾ ਕੇ ਮੰਡੀੋਂ। ਇੱਧਰ ਅੱਧੀ ਰਾਤ ਹੋ ਗਈ ਹੈ, ਅਜੇ ਵੀ ਚਾਹ ਬਣਦੀ ਪਈ ਹੈ। ਤੇ ਮੈਂ ਇੱਧਰ ਤੜਕੇ ਵਾਲੇ ਚੌਲ ਬਣਾਉਣ ਲੱਗੀ ਸੀ। ਅੱਜ ਸਾਰਾ ਦਿਨ ਹੋ ਗਿਆ, ਥਕਾਵਟ ਹੋ ਗਈ ਹੈ ਕੰਮ ਕਰਦੇ ਕਰਦੇ, ਤਾਂ ਕਰਕੇ ਹੁਣ ਅਸੀਂ ਬਣਾਉਣ ਲੱਗੇ ਆ ਤੜਕੇ ਵਾਲੇ ਚਾਵਲ, ਸਬਜ਼ੀ ਪਈ ਸੀ। ਤੇ ਇੱਧਰ ਇਹ ਵੇਖੋ, ਹੁਣ ਇਹਨੇ ਸੈਟਅਪ ਇੱਧਰ ਲਾ ਲਿਆ ਤੇ ਹੁਣ ਇਹ ਇੱਥੋਂ ਸਾਰਾ ਕੁਛ ਇਹਦੇ ਖਿਡੌਣੇ ਖਿਡੌਣੇ ਨਾ ਮੈਨੂੰ ਚੱਕਣੇ ਪੈਣੇ ਨੇ, ਕਿਉਂਕਿ ਲੱਕੀ ਕਿਆ ਨੇ ਆਣਾ ਤੇ ਉਹਨਾਂ ਨੇ ਸਾਰਾ ਸਮਾਨ ਤਹਿਸ ਨਹਿਸ ਕਰ ਛੱਡਣਾ ਨਿਆਣਿਆਂ ਨੇ।
ਸਾਫ਼ ਕਰਤਾ।
ਹਾਂਜੀ, ਤੇ ਇੱਧਰ ਅੰਕਲ ਇਹਨੂੰ ਖਿਡਾਉਂਦੇ ਪਏ ਨੇ ਕਾਕੇ ਨੂੰ।
ਆ ਦੇਖੋ, ਆ ਦੇਖੋ ਕਾਕਾ ਜੀ ਨੂੰ।
ਓਏ
ਉਧਰ ਦੇਖੋ, ਉਧਰ ਉਧਰ ਦੇਖੋ।
ਆਦੀ ਹੋਏ ਮੂੰਹ ਵੇਖੋ ਬਣਾਇਆ
ਓਏ, ਇਹ ਨਿੱਕਰ ਪਾ ਲੈ, ਨਿੱਕਰ ਪਾ ਲੈ ਨੀਲੂ।
ਆ ਦੇਖੋ, ਆ ਦੇਖੋ।
ਚਾ।
ਐ ਨਿੱਕਰ ਪਾ।
ਤੇ ਇਹ ਵੇਖੋ ਇੱਧਰ ਇਹਦੇ ਕੰਮ।
ਮੈਂ ਮਾਰਾਂਗਾ ਚਪੇੜ ਫਿਰ, ਆਖੇ ਨਹੀਂ ਲੱਗਦੀ ਤੂੰ।
ਆਪਣੇ ਖਿਡੌਣੇ ਨਾ ਸੈੱਟ ਕਰਕੇ ਰੱਖ ਲੈ ਨਾਲੇ ਸਾਰੇ।
ਸਵੇਰੇ ਉਹਨਾਂ ਨੇ ਆਣਾ ਹੈ ਤੇ ਤੇਰੇ ਖਿਡੌਣੇ ਸਾਰੇ ਲਿੱਲਰ ਬਿੱਲਰ ਜਾਣੇ ਨੇ।
ਤੇ ਇੱਧਰ
ਉਹਨੂੰ ਉਹਨੂੰ ਪਾ ਲੈ ਝੋਲੀ ਤੇ ਚੁੱਪ ਕਰ ਪਾ।
ਅਮਰੂਦ ਖਾਂਦੇ ਪਏ ਨੇ ਮੰਮੀ ਕੇ।
ਓਏ, ਨਿੱਕਰ ਪਾ, ਠੰਡ ਹੋ ਗਈ ਏ।
ਮਟਰ ਕੱਢਦੇ ਨੇ, ਐਨੇ ਕੀ ਨਿਕਲੇ ਨੇ?
ਨਾ ਵੇ।
ਅੱਛਾ ਜੇ ਹੈਗੇ ਨੇ, ਕਰ ਦੋ ਫਿਰ ਛੇਤੀ।
ਉਹ ਖਾ ਹਾਏ।
ਉਹ ਇਹ ਗੰਦੇ।
ਇਹ ਕੁੜੀ ਨੇ ਨਾ।
ਹੱਥ ਚੱਕੀ
ਬੜਾ ਦੁਖੀ ਕੀਤਾ। ਇਹ ਪਿਓ ਮਾਰਦਾ ਰਾਤੀ, ਫਿਰ ਤੂੰ ਚੀਕਾਂ ਮਾਰਨੀ ਹੈ। ਅੱਛਾ, ਆਖੇ ਤੂੰ ਲੱਗਦੀ ਕੋ ਨਹੀਂ।
ਨਾ ਸਾਨੂੰ
ਤੇ ਉਹ ਵੇਖੋ ਅੱਜ ਖੇਡਦਾ ਪਿਆ ਹੁਣ ਉਧਰ, ਵੇਖ ਲਓ ਹੁਣ ਇੱਧਰ ਇਹਦੇ ਕੰਮ।
ਲੈ, ਕੀ ਤਕਲੀਫ ਹੈ ਤੈਨੂੰ?
ये पूरा दिहाड़ी ऐसे ही करती रहती है इसको।
ਮੈਂ ਵਲੋਗ ਉਹਦਾ ਲੱਗ ਗਈ ਨਾ ਪਹਿਲਾਂ ਬਣਾਉਣ, ਉਹਨੂੰ ਵੀਡੀਓ ਬਣਾਉਣ ਲੱਗ ਗਈ ਤਾਂ ਬੋਲਣ ਲੱਗ ਗਈ ਮੈਨੂੰ, ਤਾਂ ਲੱਗ ਗਈ ਮਾਰਨ,
और
ਅੱਛਾ,
ਤਾਂ ਫੋਨ 'ਚ ਮਾਰਦੀ ਵੀ ਸੀ ਐ।
ਨੰਨੂ ਦਾ
हाय।
ਠੀਕ ਹੈ।
ਅੱਜ ਚਿਲਡਰਨ ਡੇ ਵਿਖਾ, ਪੁੱਛੋ ਨੰਨੂ ਨੂੰ।
ਹਾਂ, ਨੰਨੂ ਦੱਸਦੇ ਸੀ ਕਿਵੇਂ ਮਨਾਇਆ ਅੱਜ ਚਿਲਡਰਨ ਡੇ?
ਅੱਜ ਮੰਮਾ
ਤੁਹਾਨੂੰ ਦੱਸਿਆ ਕਿਵੇਂ ਬਣਾਈਦਾ, ਨਾਲੇ ਮਨਾਈਦਾ, ਕਿਉਂ ਮਨਾਈਦਾ, ਇਹ ਦੱਸਿਆ ਸੀ?
ਹਮ,
ਦੱਸ।
ਦੱਸ।
ਕਿਉਂ ਮਨਾਇਆ?
ਕਿਵੇਂ ਮਨਾਇਆ ਸੀ?
ਕਿਉਂਕਿ ਨਹਿਰੂ ਚਾਚਾ ਦਾ ਬਰਥਡੇ ਸੀ ਅੱਜ।
ਉਹ ਤੂੰ ਛੱਡ ਨਹਿਰੂ ਨੂਰੂ ਨਾਰੂ ਨਾਰੂ ਨੂੰ ਛੱਡ ਤੂੰ, ਮੈਨੂੰ ਦਫਾ ਕਰ।
ਨਹਿਰੂ ਚਾਚੇ ਦਾ ਬਰਥਡੇ ਸੀ। ਕਿਹੜੀ ਪੋਇਮ ਕਰਵਾਈ ਸੀ ਤੈਨੂੰ?
चाचा नेहरू अच्छे थे, खूब किताबें लाए थे।
ਮੈਨੂੰ ਗੋਲੀ ਖਾਣੀ ਪੁੱਤ, ਸਕੂਲਾਂ ਵਾਲੇ ਭੈੜਾ ਕੰਮ ਕਰਾਉਂਦਾ। ਮੈਂ ਤਾਂ ਗੋਲੀ ਮੈਨੂੰ ਦੇ, ਸਿਰ ਦਰਦ ਦੀ ਮੈਂ ਪਾਣੀ ਜਾ।
अ, दिल्ली में वो रहते थे, भारत की जय कहते थे।
ਇੱਥੇ ਫਰੂਜੀ ਵੀ ਪਈ।
अ, ਕੀ ਸੀ ਨਾਮ?
ਜਵਾਹਰ ਲਾਲ ਨਹਿਰੂ।
जवाहरलाल नेहरू आए थे।
ਹੈ ਕੀ ਹੈ ਕੀ ਹੈ ਥੋੜੀ।
क्या हुआ इसको?
अ,
अभी तो ठीक है।
ਬਰਫ ਨਹੀਂ ਪਈ,
खूब किताबें लाए थे।
ਤੇ ਉਧਰ ਵੇਖੋ।
हाँ जा
ਭੁੱਖ ਲੱਗੀ ਏ।
ਮਾਂ, ਇਹ ਤੇਰੇ ਵਾਲੀ ਦੀ
ਹਾਂਜੀ, ਕੀ ਹੋਇਆ ਸੀ? ਮੰਮਾ ਨੂੰ ਵੇਖਦੇ ਪਏ ਸੀ। ਭੁੱਖੀ ਗੱਗੀ ਏ, ਭੁੱਖੀ ਗੱਗੀ ਕਾਕੇ ਨੂੰ, ਭੁੱਖੀ ਗੱਗੀ ਏ।
ਉਹ ਗੋਲੀ ਬਣਾ ਪੁੱਤਰ, ਬਣਾ ਪਾਣੀ। ਉਹ ਪਈ ਗੋਲੀ, ਉਹ ਸਾਹਮਣੇ ਨਹੀਂ ਪਈ ਕਿੱਥੇ?
बोल।
ਤੇ ਇੱਧਰ ਕੀਚਰ ਮੀਚਰ ਹੋਈ ਪਈ ਸਾਰੇ ਪਾਸੇ।
ਪਾਣੀ ਦੇ ਪੁੱਤਰ, ਪਾਣੀ।
ਚਪੇੜਾਂ ਨਾ ਖਾ ਲਈ,
ਇਹ ਸਬਜ਼ੀਆਂ ਰੱਖੀਆਂ ਹੋਈਆਂ ਨੇ ਇੱਧਰ ਅੰਦਰ ਵੀ।
ਨਾ ਖਾ ਲਈ ਹੁਣ। ਆ ਵੇਖ, ਹਾਂ, ਵੇਖੋ ਮੁੱਠਾ।
ਨੰਨੂ, ਤੇਰੇ ਕੁੱਟ ਬੜੀ ਪੈਣੀ ਏ। ਨਾਲੇ ਆਪਣੀਆਂ ਨਾ ਗੁੱਡੀਆਂ ਗੱਡੀਆਂ ਸਾਂਭ ਲੈ, ਸਾਰਾ ਸਮਾਨ ਆਪਣਾ ਲੱਭਣਾ ਕੋਈ ਨਹੀਂ ਤੈਨੂੰ ਕੱਲ ਤੋਂ ਬਾਅਦ ਫਿਰ।
ਹਾਏ, ਚੱਲ ਚੁੱਪ ਕਰ ਜੀ, ਕੁਛ ਨਹੀਂ ਹੋ ਗਿਆ।
ਵਿੱਚ ਰਹਾ ਬਹੁਤ ਗੁੱਸਾ।
ਫਿਰ ਵੀ।
ਇਹਨੂੰ ਦਵਾਈ ਦੇ,
ਉਹਨੇ ਕੀ ਸੱਚ ਮਾਰਨਾ ਨੂੰ ਗੁੱਡੀਆਂ।
ਇਹਨੂੰ ਦਵਾਈ ਦੇ।
ਐ ਨਹੀਂ ਬਣਾਉਣਾ ਹੈ।
ਹਾਂਜੀ, ਤੇ ਹੁਣ ਮੰਮੀ ਕੇ ਫਿਲਮ ਵੇਖਦੇ ਪਏ ਸੀ ਮੰਜੇ ਬਿਸਤਰੇ, ਤੇ ਮੈਂ ਪੁੱਛਦੀ ਪਈ ਸੀ ਮੰਮੀ ਕਿਆਂ ਨੂੰ ਵੀ ਇਹ ਗਿੱਪੀ ਗਰੇਵਾਲ ਕਿਆਂ ਦੇ ਟਾਈਮ ਤੇ ਮੰਜੇ ਬਿਸਤਰੇ ਇਕੱਠੇ ਕੀਤੇ ਹੋਣਗੇ, ਹੈ ਮੰਮੀ?
ਨਹੀਂ ਨਹੀਂ, ਇਹ ਹੁਣ ਸਾਡੇ ਵਿਆਹਾਂ ਤੇ ਮੰਜੇ ਬਿਸਤਰੇ ਇਕੱਠੇ ਹੋਏ ਸੀ।
ਹਾਂ,
ਹਾਂ, ਉਦੋਂ ਮੰਜੇ ਬਿਸਤਰੇ ਇਕੱਠੇ ਕਰਦੇ ਸੀ ਜਦੋਂ ਸਾਡੇ ਵਿਆਹ ਸੀ।
ਤੇ ਜਿਹੜੇ ਬੀਬੀ ਕਿਆਂ ਵਾਲੇ ਟਾਈਮ ਹੈ ਉਦੋਂ ਤੇ ਫਿਰ ਜ਼ਿਆਦਾ ਕਰਦੇ
ਅਠਾਸੀ, ਛਿਆਸੀ, ਸਤਾਸੀ ਤੋਂ ਪਹਿਲਾਂ,
ਉਦੋਂ ਤਾਂ ਫਿਰ ਜ਼ਿਆਦਾ ਹੀ
ਹੈਂ।
ਸਤਾਸੀ, ਛਿਆਸੀ, ਸਤਾਸੀ ਤੋਂ ਪਹਿਲਾਂ ਪਹਿਲਾਂ ਸਾਰੇ ਮੰਜੇ ਬਿਸਤਰੇ, ਦੁੱਧ, ਘਿਓ ਸਭ ਇਕੱਠਾ ਹੁੰਦਾ।
ਇਕੱਠੇ ਕਰਦੇ ਸੀ ਸਾਰਾ ਕੁਝ।
ਕੀ ਹੈ?
ਨੰਬਰਦਾਰ ਦੇ ਆਪ ਮੰਜੇ ਬਿਸਤਰੇ ਇਕੱਠੇ ਕਰਦੇ।
ਮੰਜਿਆਂ ਤੇ ਰਜਾ ਆਪਣੇ ਘਰ ਨਾ ਅਜੇ ਵੀ ਉਹ ਵਿਛਾੜੇ ਤੋਂ ਰਜਾਈ ਦੇ ਰਜਾ ਨਿਕਲਿਆ ਹੀ ਨਹੀਂ
ਹੈਲੋ
ਕੀ
ਨਾ ਜਿਹੜਾ
ਕਲਰ ਜਿੱਤੇ ਮਾਰਕਾ ਲਾਉਂਦੇ ਸੀ।
ਹੈਲੋ,
ਕੀ ਹੈ?
ਉਹ ਉਹਦੇ ਘਰ ਦਾ ਬਿਸਤਰਾ
ਦਾਦੀ ਗੱਲਾਂ ਨਹੀਂ ਕਰਦੀ, ਗੱਲਾਂ ਨਹੀਂ, ਗੱਲਾਂ ਨਹੀਂ ਕਰਦੀ ਦਾਦੀ, ਦਾਦੀ ਗੱਲਾਂ ਨਹੀਂ ਕਰਦੀ।
ਹੈ। ਤੇ ਇੱਧਰ ਮੰਮੀ ਇਹਨੂੰ ਖਿਡਾਉਂਦੇ ਪਏ ਨੇ।
ਨਹੀਂ ਲੈਣ ਦੀ, ਮੈਂ ਸ਼ਾਮੀ ਆ ਕੇ ਲੈ।
ਓਏ ਓਏ,
ਹੈਂ?
ਗੱਲਾਂ ਨਹੀਂ ਕਰਦੀ, ਨਹੀਂ ਕਰਦੀ।
ਗਿਆ।
ਨਹੀਂ ਨਹੀਂ ਜੀ ਹੋ ਗਿਆ, ਵੀਹ ਪੱਚੀ ਜੀ ਹੋ ਗਏ ਨੇ।
ਦਾਦੀ ਦੀ ਆਪਾਂ ਪਿੱਟੀ ਕਰਾਂਗੇ, ਪਿੱਟੀ ਕਰਾਂਗੇ ਆਪਾਂ ਦਾਦੀ ਦੀ।
ਮੇਰੀ ਗੱਲ ਸੁਣੋ, ਕੁੜੀਆਂ ਚਾਰੇ ਕੁੜੀਆਂ ਨੇ, ਭਾਈ ਗਿਆ ਨੇ, ਨਿੱਕੀ ਦੀ ਚੱਲ ਨਹੀਂ ਆਉਣਾ, ਤੁਸੀਂ ਹੋ ਗਏ, ਅਸੀਂ ਹੋ ਗਏ, ਮਹੱਲੇ ਦੀਆਂ ਨੇ ਚਾਰ ਪੰਜ ਹੋ ਗਏ ਨੇ ਨਾਲ।
ਓਕੇ, ਠੀਕ ਹੈ, ਆਪਾਂ ਦੋਨੋਂ ਮਿਲ ਕੇ ਪਿੱਟੀ ਕਰਾਂਗੇ ਦਾਦੀ। ਓਕੇ ਓਕੇ, ਤੁਸੀਂ ਟੈਨਸ਼ਨ ਨਾ ਲਓ।
ਆ ਜਨਾਨੀ ਕੰਮ ਵਾਲੀ ਆਪਣੀ ਚਲੋ।
ਹੈ ਮੰਮੀ, ਪਹਿਲਾਂ ਬਰਾਤਾਂ ਰਾਤਾਂ ਵੀ ਰਹਿੰਦੀਆਂ ਹੁੰਦੀਆਂ ਸੀ ਹਨਾ?
ਉਹ ਕੰਮਾਂ ਤੇ ਆ ਨਹੀਂ ਫਿਰ ਕੰਮ ਤੋਂ ਤੈਨੂੰ ਪਤਾ।
ਹਾਂ, ਉਹ ਰਾਤ ਰਹਿੰਦੀਆਂ ਸੀ।
ਮੂੰਹ ਨਾਲ ਮਿਕਸ ਕਰੋ ਵਿੱਚ।
ਹਾਂ ਹਾਂ, ਹੋਰ ਡੈਡੀ ਦਾ ਫੋਨ
ਕੀ?
ਕੀ ਹੋਇਆ?
ਕਰ ਲਾ ਗੱਲ।
ਅੱਛਾ, ਇਹ ਵੇਖੋ ਕਿੰਨੀ ਲੜਾਈ ਹੋ ਰਹੀ ਹੈ।
ਤੇ ਆਤਮ ਲੜਾਈ ਕਰਦਾ ਵਾ ਮੰਮੀ ਨਾਲ।
ਕਰ ਲੈ, ਕਰ ਲੈ।
ਉਹ ਵੇਖੋ, ਉਹ ਵੇਖੋ ਉੱਧਰ ਕਾਕੀ ਚਾ
ਹੈਲੋ। ਹਾਂ, ਕਿਵੇਂ, ਠੀਕ ਹੋ? ਹਾਂ, ਹੋਰ ਕਿਵੇਂ ਗੋਲੂ, ਠੀਕ ਹੈ? ਹਾਂ, ਤੇ ਉਹਨੂੰ ਮੈਂ ਆਖਿਆ ਸੀ ਚਲਾਇਆ।
ਸਟਾਰਟ ਕਰਤਾ ਕੈਮਰਾ।
ਹਾਂ, ਜਿਹੜੀ ਆ ਹਾਕੇ ਵਾਲੀ ਆਈ ਸੀ, ਜਿਹੜੀ ਵਿਆਹ ਤੇ ਮੰਨੀ ਤੇ ਲੱਗੀ ਸੀ, ਹਾਕੇ ਵਾਲੀ ਵੀ ਆਈ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਇਸ ਨਵੇਂ ਵਲੋਗ ਦੇ ਵਿੱਚ।
ਉਹ ਵਧੀਆ ਕੰਮ ਕਰਦੀ ਆ।
ਇੱਧਰ ਆ ਚੀਕਦਾ ਪਿਆ,
ਹਾਂ ਹਾਂ ਹਾਂ, ਚਲ ਠੀਕ ਹੈ, ਆ ਜਿਓ ਫਿਰ ਹੈਂ ਟਾਈਮ ਨਾਲ।
ਇੱਧਰ ਚੀਕਦਾ ਪਿਆ ਤੇ ਉਧਰ ਦਾਦੀ, ਉਧਰ ਮੰਮਾ, ਨਾਲ ਮੇਰੇ ਨਾਲ ਹਾਏ,
ਬਿੰਬੀ ਨੂੰ ਆਖਿਆ ਸੀ ਤੇ ਉਹ ਫਿਰ ਆਦੀ ਏ ਉਹਦਾ ਓਏ ਕਹਿੰਦੇ ਚੱਲ ਅਗਲੀ ਵਾਰੀ ਆ ਜਿਓ ਤੇ ਟਾਈਮ ਨਾਲ ਆ ਜਿਓ।
ਤੇ ਉਧਰ ਦਾਦੂ। ਥੋੜਾ ਜ਼ੂਮ ਕਰਕੇ ਵੇਖ ਲਓ।
ਬੰਦਾ ਬਣ ਪਿਆ ਨਾ ਨਾ।
ਆਹੋ, ਤੇ ਫਿਰ ਜੇ ਆ ਜਾਣਗੇ ਇੱਕ ਦੋ ਵਜੇ ਤੱਕ।
ਹੈ ਚਾਚੂ ਜੂੜੀ ਕਰਕੇ ਬੈਠਾ ਹੈ। ਯੂੜੀ ਨਹੀਂ, ਯੂੜੀ ਯੂੜੀ ਨਹੀਂ। ਉਧਰ ਮੇਰੀ ਚਾਚੀ, ਉਹਨੂੰ ਤੁਹਾਨੂੰ ਕੋਲ ਹਨਿਆ। ਉਹ ਦੇਖੋ, ਅੱਜ ਚਾ ਅੱਜ ਚਾਚੀ ਨੇ ਮੂੰਹ ਬੁਖਾ ਬੁਖਾਰ ਤੇ ਆਪਣਾ। ਤੇ ਜੇ ਤੂੰ ਵੇਖ ਲਈ ਨਾ, ਜੇ ਤੂੰ ਮੇਰੀ ਚਾਚੀ ਵੇਖ ਲਈ ਹੈ ਨਾ, ਅਹ, ਜੇ ਤੂੰ ਮੇਰੀ ਚਾਚੀ ਵੇਖ ਲਈ ਨਾ, ਹੁਣ ਮੈਨੂੰ ਨਾ ਕਹੀ ਕਿ ਮੈਂ ਨਹੀਂ ਵੇਖੀ ਤੇਰੀ ਚਾਚੀ। ਵੇਖ ਲਈ ਨਾ ਤੂੰ, ਬਸ ਐਨਾ ਕੀ ਸੀ ਨਾ।
ਕੀ ਹੋਇਆ?
ਠੀਕ ਹੈ, ਹੁਣ ਵੇਖ ਲਈ ਨਾ ਤੂੰ ਮੇਰੀ ਚਾਚੀ, ਬਸ। ਮਿਲਣਾ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਉਹਦੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਾਲ ਤੁਸੀਂ ਬੋਲਦੇ ਹੋਵੋਗੇ ਕਿ ਇਹ ਕਿਹਨੂੰ ਬੋਲ ਰਿਹਾ ਹੈ? ਜਿਹੜੇ ਲੱਕੂ ਅੰਕਲ ਨੇ ਉਹਦੀ ਕੁੜੀ ਨੂੰ ਬੋਲ ਰਹੀ, ਕਿਉਂਕਿ ਉਹ ਬੋਲਦੀ ਸੀ ਕਿ ਨਾ ਮੈਂ ਤੇਰੀ ਚਾਚੀ ਨਹੀਂ ਵੇਖੀ, ਤਾਂ ਹੀ ਕਰ ਮੈਂ ਵਿਖਾਤੀ। ਮਾਰੀ ਮਨ ਦਿਖਦੀ ਹੋਏਗੀ। ਚੱਲ ਤੇ ਬਾਏ। ਜੇ ਤੂੰ ਇਹ ਵਲੋਗ ਵੇਖਣੀ ਹੈ ਨਾ, ਜ਼ਰੂਰ ਵੇਖੀ, ਨਾਲੇ ਪੂਰਾ ਵਲੋਗ ਵੇਖੀ। ਠੀਕ ਹੈ, ਬਾਏ।
ਲੁੱਕ ਗਈ।
ਆਹ ਲੋਕ।
ਹੁਣ ਇਹਦੇ ਪਾਪਾ ਤੋਂ ਪੈਣੀਆਂ ਬਹੁਤ ਨੇ। ਇਹ ਨਾ ਵਾਰ-ਵਾਰ ਫੋਨ ਕਰੀ ਜਾਂਦੀ ਸੀ ਤੇ ਕੱਟੀ ਜਾਂਦੀ ਸੀ। ਜਦੋਂ ਉਹ ਕਰਦੇ ਸੀ ਚੱਕਣ ਨਹੀਂ ਚੱਕਦੀ ਨਹੀਂ ਸੀ ਆਈ, ਕੱਟੀ ਜਾਂਦੀ ਸੀ। ਹੁਣ ਵੇਖਿਓ ਆ ਕੇ ਬੈਂਡ ਵੱਜਦੀ।
ਚਲੋ,
ਹੁਣ ਲੁੱਕ ਗਈ ਵਿੱਚ ਦਾਦੀ ਕੋਲ।
ਆ ਜਾ ਫੜ ਪਾਣੀ। ਆਹੋ, ਲਿਆਂਦੇ ਨੇ ਜਿੰਦੇ ਨੂੰ। ਹਾਂ ਹਾਂ, ਲੈ ਲੈ।
ਕਰੀ ਫੋਨ ਰਵੀ ਨਹੀਂ ਬਣਾ।
ਹੂੰ।
ਉਹ
ਸ਼ਾਂਤੀ ਲੱਗਦੇ ਪਏ ਨੇ।
ਹੈਲੋ,
ਹੈਲੋ।
ਹੈਲੋ।
ਕਿੱਧਰ ਗਏ?
ਹੈ?
ਕਿੱਧਰ ਗਏ?
ਉਹਨੇ ਆਵਾਜ਼ ਦਿੱਤੀ।
ਕੌਣ?
ਓਏ ਹੈਲੋ ਕਾਕੇ,
ਕਾਕਾ ਬੋਲਿਆ।
ਹੈਲੋ ਕਾਕੇ, ਹੈਲੋ ਕਾਕੇ।
ਤੁਸੀਂ ਲੇਟ ਹੋ ਗਏ ਅੱਜ।
ਹੋਰ ਯਾਰ, ਅੰਮੇ ਇਹੋ ਜਿਹੇ ਚ ਫਸਿਆ ਹੋਇਆ, ਕੀ ਕਰਾਂ?
ਹੂੰ
ਆ ਚੱਲ ਕੋਈ ਨੀ, ਲੇਟ ਤੇ ਹੋ ਗਿਆ ਫਿਰ। ਆਵਾਜ਼ ਮਾਰ।
ਬਾਹਰ ਚੱਲ ਜਾਣਾ ਮੈਂ ਵੀ।
ਜਾ। ਬਣਾ ਪਾਸਪੋਰਟ ਬੀਬੀ ਪਾਪੇ ਨਾਲ ਚੜਾ।
ਹੋਰ ਲੈ ਕੇ ਬੱਚੇ ਨੂੰ ਚਾਰੇ ਹੀ ਚਲੋ ਬਾਹਰ।
ਹੂੰ
ਚਾਰੇ ਬੱਚੇ?
ਸੱਚੀ ਯਾਰ, ਰਹਿਣਾ ਨਹੀਂ ਇੱਥੇ।
ਚਾਰ?
ਹੂੰ।
ਕੌਣ ਸਾ ਚਾਰ ਬੱਚੇ?
ਤੂੰ, ਕਾਕਾ, ਮੰਮਾ, ਮੈਂ, ਚਾਰੋਂ ਬਾਹਰ ਆਪਾਂ।
ਜਿਹੜੀ ਕੋਈ ਵਿਹਾਰ ਆ, ਕੋਈ ਇਹ ਕਹਿੰਦੇ ਨਹੀਂ ਐਤਵਾਰ ਨਹੀਂ ਕੰਮ ਤੇ।
ਹੋਰ ਬਰਗਰ ਲੈ ਕੇ ਆਇਆ ਫਿਲਹਾਲ ਤੇ ਬਰਗਰ।
ਗੱਲ ਗੱਲ ਕਰ ਕਦਮ ਕੋਈ ਪੰਗਾ ਨਹੀਂ।
ਐਨੇ ਬਰਗਰ ਕਿਉਂ ਲੈ ਕੇ ਆਏ ਹੋ?
ਭੁੱਖ ਲੱਗੀ ਮੈਨੂੰ।
ਅਸੀਂ ਤੇ ਰੋਟੀ ਖਾ ਲਈ ਸਾਰਿਆਂ ਨੇ।
ਨਹੀਂ, ਗੱਲ ਸੁਣੋ ਮੇਰੀ, ਬੰਦਾ ਮੈਂ ਉਹੀ ਗੱਲ ਕਰਦਾ ਰਾਤ ਵੀ ਮੰਗੇ ਨਾਲ ਹੋਈ, ਮੈਂ ਕਿਹਾ ਬੰਦਾ ਟੁਰ ਜਾਂਦਾ ਫੇਰ ਨੀ ਫੇਰ ਨੀ ਕੁਛ ਹੁੰਦਾ।
ਬਣਾਏ ਚਾਵਲ ਨੇ,
ਹਾਂ, ਤੇ ਐਨੇ ਸਵਾਦ ਬਣੇ ਨੇ।
ਖਾਓ ਫਿਰ।
ਅਸੀਂ ਤੇ ਖਾ ਲਏ ਨੇ।
ਆ ਨਹੀਂ, ਮੈਂ ਸਵੇਰੇ ਕਿਹਾ, ਮੈਂ ਮੰਗੇ ਨਾਲ ਸਵੇਰੇ ਗੱਲ ਕਰਨ ਡਿਆ ਸੀ, ਮੈਂ ਕਿਹਾ ਵੀ
ਸੰਨੀ ਚਾਵਲ ਖਾਏਗਾ ਨਾ ਤੇ ਮੂੰਹ ਆਖੇਗਾ ਵੀ ਕਮਾਲ ਹੀ ਹੋ
ਆ ਨਹੀਂ ਸਵੇਰੇ
ਮੂੰਹ ਆਖੇਗਾ ਤੇ ਏਦਾਂ ਤੇ ਓਦਾਂ ਮੂੰਹ ਆਖੇਗਾ।
ਹਾਂ, ਤੇ ਮੈਂ ਕਿਹਾ ਵੀ ਜੇ ਬੰਦਾ ਟੁਰੇ ਫੇਰ ਨੀ ਕੰਮ ਚੱਲਦਾ ਨਹੀਂ ਮੰਗਾ, ਮੈਂ ਕਿਹਾ ਬੰਦਾ ਟੁਰੇ ਫੇਰ ਨੀ ਕੰਮ ਚੱਲਦਾ।
ਕਮਾਲ ਹੀ ਮੂੰਹ ਹੋ ਗਿਆ।
ਟੇਸਟੀ ਬਣੇ ਨੇ ਬਹੁਤ।
ਆਹੋ।
ਫੇਰ ਫੇਰ
ਚਲੋ ਠੀਕ ਹੈ। ਹੈਂ।
ਇਹ ਲੁਕੀ ਸੀ ਤੁਹਾਡੇ ਤੋਂ ਡਰਦੀ ਮਾਰੀ, ਫੋਨ ਕੱਟੀ ਜਾਂਦੀ, ਕਰੀ ਜਾਂਦੀ, ਕੱਟੀ ਜਾਂਦੀ।
ਬਹਾਨੇ ਨਾਲ
ਮੈਂ ਫੋਨ ਕਰੀ ਨਾ, ਫੋਨ ਨਹੀਂ ਚੱਕਦਾ ਕੋਈ, ਮੈਨੂੰ ਇੰਨਾ ਗੁੱਸਾ ਚੜਿਆ ਨਾ।
ਅਸੀਂ ਤਾਂ ਸਵੇਰੇ ਤੇ ਨਹਾਉਣ ਕਾਰ ਤੇ, ਮੈਂ ਕਿਹਾ ਭਾਈ ਸਵੇਰੇ ਸਬਜ਼ੀ ਸੁਬਜ਼ੀ ਲਿਆਣੀ ਕੀ ਕਰਨੀ, ਮੈਂ ਕਿਹਾ
ਸੰਨੀ ਚੱਕਦੇ ਪਤਾ ਕੀ ਹੈ, ਇਹ ਫੋਨ ਨਾ ਤੈਨੂੰ ਕਰਦੀ ਸੀ।
ਆਹ
ਇਹ ਸਾਰੇ ਫੋਨ ਜਦ ਤੱਕ ਤੈਨੂੰ ਫੋਨ ਕਰਦੀ ਸੀ, ਤਾਂ ਕਿਤੇ
ਮੈਂ ਲੈ ਆਵਾਂਗਾ ਆਪ
ਆਹੋ,
ਉਹਦਾ ਪਤਾ ਲੱਗਾ।
ਭਿੰਡੀ ਜੀ ਮਤਲਬ
ਉਹ ਨਹੀਂ ਨਹੀਂ, ਕੋਈ ਨੀ, ਰੋਟੀ ਤੇ ਰੋਟੀ ਚੱਲਦਾ। ਮੇਰੀ ਗੱਲ ਸੁਣ, ਸਬਜ਼ੀ ਲਿਆਣੀ ਚਾਹੀਦੀ ਹੁਣ ਬੰਦਾ ਹੁਣ ਚਾਰ ਜੀ ਜੁੜਨਗੇ ਤੇ ਫਿਰ ਰੋਟੀ ਤੋਂ
ਲੁੱਕ ਕੇ ਹੁਣ ਫੇਰ ਨਿਕਲ ਕੇ ਆਈ ਏ। ਇੱਕ ਕੱਢ ਲੈ ਆਪਣਾ ਕਾਕੇ।
ਇੱਕ ਤੇਰਾ ਹੈ।
ਅੱਛਾ, ਇੱਕ ਮੇਰਾ ਹੈ।
ਰੋਟੀ ਤੋਂ ਤੇ ਫਿਰ ਥੋੜਾ ਵਾਂਝੇ ਰੱਖਾਂਗੇ।
ਹਾਂ,
ਮੈਨੂੰ ਪਤਾ ਸੀ ਤੁਸੀਂ ਐਵੇਂ ਹੀ ਕਰਨਾ ਹੈ।
ਫੇਰ
ਇੱਕ ਜਿਹੜਾ ਮਰਜ਼ੀ ਲੈ ਲਵੇ, ਇੱਕ ਮੇਰਾ ਹੈ।
ਮੈਨੂੰ ਇੱਕ ਮੰਮਾ ਦਾ ਵੀ ਹੈ।
ਨਹੀਂ ਨਹੀਂ, ਕੋਈ ਨਹੀਂ ਹੈਗੀ
ਹਾਂ।
ਜਿਹੜਾ ਮਰਜ਼ੀ। ਮੰਮਾ ਦੇ ਚਾਵਲ ਖਾਣੇ ਨੇ ਨਾ, ਅੱਧਾ ਅੱਧਾ ਲੈ ਲੈਣੇ ਸਾਰੇ।
ਅੱਜ ਗਈ।
ਚਾਚੀ ਚਾਚੀ
ਕੱਲ੍ਹ ਵੀ ਕਰਦਾ ਰਿਹਾ, ਪਰਸੋਂ ਵੀ ਕਰਦਾ ਰਿਹਾ, ਚੁੱਕਿਆ ਨਹੀਂ। ਉਹ ਫੋਨ ਪਿੱਛੇ ਪਿਆ ਸੀ, ਉਹ ਏਦਾਂ ਪਿਆ ਸੀ, ਓਦਾਂ ਪਿਆ ਸੀ।
ਤੇ ਤੁਸੀਂ ਵੇਖਿਆ ਇਸ Vlog ਦੇ ਵਿੱਚ ਹਰ ਵਾਰ ਫੋਨ ਤੇ ਹੀ ਲੱਗੇ ਹੁੰਦੇ ਸੀ, ਕਦੇ ਮੰਮੀ ਤੇ ਕਦੇ ਡੈਡੀ।
ਹੂੰ
ਉਹ ਤੁਹਾਨੂੰ ਪਤਾ ਹੀ ਏ।
ਉੱਥੇ ਸ਼ਾਪਿੰਗਾਂ ਕਰਦੀ ਵੀ ਉਹ।
ਸਵੇਰ ਦਾ ਹੈ।
ਕੀ ਹੋਇਆ? ਕੀ ਹੋਇਆ?
ਕੀ?
ਫੋਨ ਤੇ ਲੱਗੇ ਹੁੰਦੇ ਸੀ।
ਉਹ ਵੈਸੇ ਹੀ ਫਿਰ ਉਹ ਸਵੇਰੇ ਆਣਾ ਨਾ ਭੂਆ ਕੇ ਮੰਗੇ ਗਿਆ ਨੇ।
ਹਾਂ,
ਤੇ ਉਹੀ ਹਿਸਾਬ ਏ, ਮਤਲਬ ਸਭ ਨੂੰ ਕਹਿੰਦੇ ਪਏ ਨੇ ਆਉਣ ਵਾਸਤੇ ਜਿਨ੍ਹਾਂ ਨੇ ਵੀ ਆਣਾ।
ਮੈਨੂੰ ਭਾਵੇਂ ਆਫਿਸ ਜਾਣਾ ਪਵੇ।
ਕਿਉਂ?
ਕੰਮ ਹੀ ਇਦਾਂ ਦਾ ਫਸਿਆ ਹੋਇਆ, ਪਤਾ ਨਹੀਂ ਹੁਣ ਵੇਖੋ।
ਫੇਰ
ਸ਼ਾਇਦ
ਹੂੰ
ਕਦੋਂ ਕਰਨਗੇ, ਪੁੱਛਣਗੇ, ਕਹਿਣਗੇ।
ਪਾਪਾ ਹੈ ਪਾਪਾ, ਤੁਹਾਡੀ ਮੈਡਮ ਤੁਹਾਨੂੰ ਕਿਵੇਂ ਬੁਲਾਉਂਦੀ ਹੈ?
ਕੋਈ ਦੀ ਵੀ ਫੋਨ ਆ ਸਕਦਾ।
ਹੂੰ
ਕਿਉਂ?
ਕਿਵੇਂ ਬੁਲਾਉਂਦੀ ਹੈ?
ਮੇਰੀ ਮੈਡਮ ਹੀ ਹੈ ਨਹੀਂ ਕੋਈ।
ਹੂੰ।
ਮੇਰੀ ਕਿਹੜੀ ਮੈਡਮ? ਮੈਡਮਾਂ ਨੇ, ਸਰ ਨੇ।
ਉਹ ਕਿਹੜਾ ਸਕੂਲ ਜਾਂਦੇ ਨੇ?
ਮੈਂ ਕਿਹੜਾ ਸਕੂਲ ਜਾਂਦਾ ਬੇਟਾ?
ਅੱਛਾ, ਸਰ ਸਰ ਹੈਗੇ ਨੇ?
ਸਰ ਵੀ ਨਹੀਂ ਹੈਗੇ।
ਅੱਛਾ।
ਏਦਾਂ ਹੀ ਨੇ ਉੱਥੇ, ਬਸ ਆਪਾਂ ਹੀ ਆ, ਕੰਮ ਹੀ ਕਰੀਦਾ ਬਸ। ਸਰ ਮੈਡਮ ਕੋਈ ਨਹੀਂ ਹੈਗਾ। ਉੱਦਾਂ ਉੱਥੇ ਕਹਿਣਾ ਪੈਂਦਾ ਸਰ ਮੈਡਮ ਸਾਰਿਆਂ ਨੂੰ।
ਸਾਰਿਆਂ ਨੂੰ।
ਚਲੋ।
ਹੁਣ ਤੁਸੀਂ ਆਪਣੇ ਲਈ ਬਰਗਰ ਲੈ ਕੇ ਆਏ ਹੋ?
ਹਾਂ।
ਤੇ ਰੋਟੀ ਨਹੀਂ ਖਾਣੀ?
ਚੌਲ ਖਾਊਂਗਾ ਬਰਗਰ ਨਾਲ।
ਇੱਧਰ ਦੇਖੋ, ਇੱਧਰ ਬਰਗਰ ਬਰਗਰ ਚੱਲ ਰਹੇ ਨੇ। ਇਹ ਬਰਗਰ ਇਹ ਬਣ ਗਿਆ।
ਲੋਕਾਂ ਨੇ ਕਹਿਣਾ, ਗਾਲਾਂ ਕੱਢਣੀਆਂ, ਕਹਿਣਾ ਕੀ ਗੰਦ ਮੰਦ ਖਵਾਉਂਦੇ ਰਹਿੰਦੇ ਬੱਚਿਆਂ ਨੂੰ।
ਹਾਂ।
ਹਾਂ, ਇਹ ਸਿਰਫ ਅਸੀਂ ਖਾ ਸਕਦੇ ਹਾਂ, ਤੁਸੀਂ ਨਹੀਂ ਖਾ ਸਕਦੇ।
ਤੁਸੀਂ ਨਹੀਂ ਖਾਣਾ ਹੈਗਾ, ਪਲੀਜ਼ ਤੁਸੀਂ ਨਾ ਖਾਇਓ ਕੋਈ ਵੀ ਜਣਾ, ਅਸੀਂ ਖਾ ਸਕਦੇ ਹਾਂ।
ਆ ਰਾਤ ਰਹਿ ਦੀ ਜੇ ਤੇਰਾ ਨਹੀਂ, ਰਾਤ ਰਹਿ ਕੇ ਕਦੋਂ ਨਾਈਟ ਤੇ ਕਦੋਂ ਨਹੀਂ ਤਾਂ।
ਅਸੀਂ ਖਾ ਸਕਦੇ ਹਾਂ ਬਸ।
ਥੱਲੇ ਕਰ ਕੈਮਰਾ ਤਾਂ, ਸ਼ਕਲ ਤਾਂ ਤੇਰੀ ਦਿਖਦੀ ਨਹੀਂ, ਸਾਰੀ ਦੀਵਾਰ ਨੇ ਭਰ ਦੇਣੀ ਉਹਦੀ।
ਮੈਂ ਉਹੀ ਗੱਲ ਕਰਦਾ ਵੀ।
ਥੱਲੇ ਵੀ ਹਾਂ, ਹੁਣ ਸਹੀ ਹੈ।
ਅਸੀਂ ਖਾ ਸਕਦੇ ਹਾਂ ਬਸ, ਤੁਸੀਂ ਨਹੀਂ ਖਾ ਸਕਦੇ।
ਹਾਂ, ਹੁਣ ਠੀਕ ਹੈ।
ਹਾਂ, ਉਹੀ ਤੇ ਗੱਲ। ਹਾਂ, ਬਿਲਕੁਲ ਬਿਲਕੁਲ, ਰਾਤ ਰਹਿ ਕੇ ਤੇ ਕੀ ਫਾਇਦਾ।